ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ। ਸ਼ਹਿਰ ਦੇ ਲਈ ਇੱਕ ਅਹਿਮ ਖਬਰ ਹੈ। ਇਹ ਖਬਰ ਸ਼ਹਿਰ ਵਾਸੀਆਂ ਨੂੰ ਜਾਣਨੀ ਵੀ ਚਾਹੀਦੀ ਹੈ, ਸੁਣਨੀ ਵੀ ਚਾਹੀਦੀ ਹੈ। ਰਾਜਪੁਰਾ ਸਿਟੀ ਥਾਣੇ ਦੇ ਵਿੱਚ ਨਵੇਂ ਇੰਚਾਰਜ ਨਿਯੁਕਤ ਹੋ ਚੁੱਕੇ ਨੇ। ਜਿਹੜੇ ਨਵੇਂ ਇੰਚਾਰਜ ਨਿਯੁਕਤ ਹੋਏ ਨੇ, ਉਹਨਾਂ ਵੱਲੋਂ ਆਪਣਾ ਚਾਰਜ ਵੀ ਸੰਭਾਲ ਲਿਆ ਗਿਆ ਹੈ। ਸਦਰ ਥਾਣੇ ਵਿੱਚ ਤੈਨਾਤ ਰਹੇ ਕ੍ਰਿਪਾਲ ਸਿੰਘ ਮੋਹੀ, ਕ੍ਰਿਪਾਲ ਸਿੰਘ ਮੋਹੀ ਨੂੰ ਸਿਟੀ ਥਾਣਾ ਦਾ ਨਵਾਂ ਐਸਐਚਓ ਜਾਂ ਕਹਿ ਸਕਦੇ ਨਵਾਂ ਇੰਚਾਰਜ ਨਿਯੁਕਤ ਕੀਤਾ ਗਿਆ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਕਿਰਪਾਲ ਸਿੰਘ ਮੋਹੀ ਨੂੰ ਸਿਟੀ ਥਾਣਾ ਇੰਚਾਰਜ ਨਿਯੁਕਤ ਕੀਤਾ ਗਿਆ ਤੇ ਬਲਵਿੰਦਰ ਸਿੰਘ ਜਿਹੜੇ ਐਸਐਚਓ ਸੀਗੇ, ਉਹ ਕਿੱਥੇ ਗਏ? ਦੋ ਦੱਸਿਆ ਜਾਂਦਾ ਹੈ, ਸੂਤਰ ਦੱਸਦੇ ਨੇ ਕਿ ਸਿਟੀ ਥਾਣਾ ਦੇ ਇੰਚਾਰਜ ਰਹੇ ਬਲਵਿੰਦਰ ਸਿੰਘ ਐਸਐਚਓ ਨੂੰ ਡਿਪਾਰਟਮੈਂਟ ਨੇ ਸਸਪੈਂਡ ਕਰ ਦਿੱਤਾ ਹੈ। ਡਿਪਾਰਟਮੈਂਟ ਵੱਲੋਂ ਉਸ ਨੂੰ ਸਸਪੈਂਡ ਕਰਨ ਤੋਂ ਬਾਅਦ ਲਾਈਨ ਹਾਜ਼ਰ ਕਰ ਦਿੱਤਾ ਗਿਆ, ਲਾਈਨ ਪੁਲਿਸ ਲਾਈਨ ਪਟਿਆਲਾ ਭੇਜ ਦਿੱਤਾ ਗਿਆ। ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਆਖਰ ਉਹਨਾਂ ਨੂੰ ਸਸਪੈਂਡ ਕਿਉਂ ਕੀਤਾ ਗਿਆ? ਕੋਈ ਵੀ ਇਸ ਸਸਪੈਂਸ਼ਨ ਨੂੰ ਲੈ ਕੇ ਕੋਈ ਵੀ ਅਫਸਰ ਜਿਹੜਾ ਕਹਿ ਸਕਦੇ ਹਾਂ ਗੱਲ ਦੱਸਣ ਲਈ ਤਿਆਰ ਨਹੀਂ ਹੈ, ਚਾਹੇ ਕੋਈ ਇਸ ਗੱਲ ਦੀ ਪੁਸ਼ਟੀ ਕਰਨ ਲਈ ਤਿਆਰ ਨਹੀਂ ਹੋਇਆ, ਪਰ ਸੂਤਰ ਦੱਸਦੇ ਨੇ ਕਿ ਕੋਈ ਇੱਕ ਮੈਟਰ ਸੀ, ਉਹ ਮਾਮਲਾ ਸੀ, ਉਹ ਮਾਮਲਾ ਡੀਜੀਪੀ ਦਫ਼ਤਰ ਤੱਕ ਪਹੁੰਚਿਆ, ਡੀਜੀਪੀ ਆਫਿਸ ਤੱਕ ਪਹੁੰਚਿਆ, ਤਾਂ ਡੀਜੀਪੀ ਦਫ਼ਤਰ ਵੱਲੋਂ ਸਿਟੀ ਥਾਣਾ ਦੇ ਕੋਲੋਂ ਉਸ ਦੇ ਲਈ ਜਵਾਬ ਮੰਗਿਆ ਗਿਆ, ਜਾਣਕਾਰੀ ਮੰਗੀ ਗਈ ਜਿਹੜਾ ਵੀ ਮੈਟਰ ਸੀ। ਸੂਤਰ ਦੱਸਦੇ ਨੇ ਕਿ ਜਦੋਂ ਉੱਚ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਜਾਣਕਾਰੀ ਮੰਗੀ ਗਈ ਤਾਂ ਸਿਟੀ ਥਾਣਾ ਵੱਲੋਂ ਉਹ ਜਿਹੜੀ ਜਾਣਕਾਰੀ ਸੀ, ਉਹ ਸਹੀ ਤਰੀਕੇ ਨਾਲ ਨਹੀਂ ਭੇਜੀ ਗਈ। ਜਦੋਂ ਹਾਈ ਕਮਾਂਡ ਜਾਂ ਕਹਿ ਸਕਦੇ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਧਿਆਨ ਵਿੱਚ ਇਹ ਗੱਲ ਆਈ ਤਾਂ ਉਹਨਾਂ ਨੇ ਤੁਰੰਤ ਐਕਸ਼ਨ ਲੈਂਦੇ ਹੋਏ, ਵਿਭਾਗੀ ਕਾਰਵਾਈ ਕਰਦੇ ਹੋਏ ਰਾਜਪੁਰਾ ਸਿਟੀ ਥਾਣਾ ਦੇ ਐਸਐਚਓ ਬਲਵਿੰਦਰ ਸਿੰਘ ਨੂੰ ਸਸਪੈਂਡ ਕਰ ਦਿੱਤਾ। ਜਦੋਂ ਇਹ ਸਸਪੈਂਡ ਜਿਹੜਾ ਬਲਵਿੰਦਰ ਸਿੰਘ ਨੂੰ ਕੀਤਾ ਗਿਆ, ਜਦੋਂ ਇਸ ਮਾਮਲੇ ਨੂੰ ਲੈ ਕੇ ਜਾਣਨ ਦੇ ਲਈ ਇਸ ਸੰਬੰਧੀ ਕਿ ਆਖਰ ਬਲਵਿੰਦਰ ਸਿੰਘ ਨੂੰ ਸਸਪੈਂਡ ਕਿਉਂ ਕੀਤਾ ਗਿਆ, ਰਾਜਪੁਰਾ ਡੀਐਸਪੀ ਮਨਜੀਤ ਸਿੰਘ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਇਹ ਕਿਹਾ ਕਿ ਇਹ ਸੀਕ੍ਰੇਟ ਮੈਟਰ ਹੈ ਡਿਪਾਰਟਮੈਂਟ ਦਾ। ਜਦੋਂ ਉਹਨੂੰ ਪੁੱਛਿਆ ਗਿਆ ਕੀ ਕਾਰਨ ਹੈ, ਕੀ ਵਜ੍ਹਾ ਹੈ, ਤਾਂ ਉਹਨਾਂ ਨੇ ਕਾਰਨ ਜਾਂ ਵਜ੍ਹਾ ਦੱਸਣ ਦੀ ਬਜਾਏ ਫੋਨ ਹੀ ਕੱਟ ਦਿੱਤਾ। ਇਸ ਲਈ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਆਖਰ ਸਸਪੈਂਸ਼ਨ ਦੀ ਵਜ੍ਹਾ ਨੂੰ ਕਿਉਂ ਲੁਕੋਇਆ ਜਾ ਰਿਹਾ ਹੈ? ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।